ਇਹ ਮਹਾਸ਼ੇ ਨੇ ਮੱਧ ਪ੍ਰਦੇਸ਼ ਦੇ ਮੰਦਸੌਰ ਜ਼ਿਲ੍ਹੇ ਦੇ ਬੀਜੇਪੀ ਦੇ ਨੇਤਾ ਮਨੋਹਰ ਲਾਲ ਧਾਕੜ, ਤੇ ਇਹਨਾਂ ਧਾਕੜ ਸਾਹਿਬ ਦੇ ਕੰਮ ਵੀ ਲੱਗਦਾ ਧਾਕੜ ਹੀ ਆ। ਮੈਂ ਇਸ ਤਰ੍ਹਾਂ ਦੀਆਂ ਵੀਡੀਓ ਵੈਸੇ ਬਣਾਉਣਾ ਨਹੀਂ ਚਾਹੁੰਦਾ ਹੁੰਦਾ, ਮੈਨੂੰ ਲੱਗਦਾ ਆਪਾਂ ਜਿਹੜੀਆਂ ਨੌਲੇਜ ਬੇਸ ਬਣਾਉਂਦੇ ਆ ਉਹਦੇ ਤੇ ਹੀ ਫੋਕਸ ਕਰੀਏ। ਪਰ ਮੈਨੂੰ ਲੱਗਦਾ ਜਿਹੜੇ ਲੋਕ ਕਈ ਲੀਡਰਾਂ ਦੇ ਪਿੱਛੇ ਲੱਗ ਕੇ ਆਪਸੀ ਭਾਈਚਾਰਾ ਵੀ ਖਰਾਬ ਕਰ ਲੈਂਦੇ ਆ ਨਾ, ਕਈ ਲੀਡਰਾਂ ਦੇ ਇਸ ਤਰ੍ਹਾਂ ਅੰਧੇ ਭਗਤ ਬਣ ਜਾਂਦੇ ਆ ਨਾ, ਸੋ ਉਹ ਲੋਕਾਂ ਨੂੰ ਇਦਾਂ ਦੀਆਂ ਯਾਨੀ ਕਿ ਵੀਡੀਓਜ਼ ਜਾਂ ਇਦਾਂ ਦੀਆਂ ਖਬਰਾਂ ਦੱਸਣੀਆਂ ਮੈਨੂੰ ਲੱਗਦਾ ਜ਼ਰੂਰੀ ਹੋ ਜਾਂਦੀਆਂ ਕਿ ਇਹ ਜਿਹੜੇ ਲੀਡਰ ਹੈਗੇ ਆ, ਜਿਨ੍ਹਾਂ ਦੇ ਪਿੱਛੇ ਅਸੀਂ ਲੱਗ ਜਾਈਦਾ, ਉਹ ਆਪ ਕਿੱਦਾਂ ਕਿੱਦਾਂ ਦੇ ਕਾਰਨਾਮੇ ਕਰਦੇ ਪਏ ਆ। ਸੋ ਇਹ ਮਨੋਹਰ ਲਾਲ ਧਾਕੜ ਹੁਣੀ ਧਾਕੜ ਕੰਮ ਕਰਦੇ ਫੜੇ ਗਏ, ਬੜਾ ਹੀ ਸ਼ਰਮਸਾਰ ਕਰਨੇ ਵਾਲਾ ਕੰਮ ਸੀਗਾ। ਤੇਰਾਂ ਮਈ ਰਾਤ ਦੀ ਗੱਲ ਆ, ਦਿੱਲੀ ਬੰਬਈ expresshighway ਬਿਲਕੁਲ ਸੁੰਨਸਾਨ ਸੀਗਾ। ਇਹ ਮੰਦਸੌਰ ਜ਼ਿਲ੍ਹੇ ਦੇ ਭਾਨਪੁਰ ਏਰੀਏ ਦੇ ਇਲਾਕੇ ਦੇ ਵਿੱਚੋਂ ਜਿੱਥੋਂ ਕਿ ਇਹ ਇਹ ਜਿਹੜਾ ਹਾਈਵੇ ਗੁਜ਼ਰਦਾ ਹੈਗਾ, ਉੱਥੇ ਇੱਕ ਚਿੱਟੇ ਰੰਗ ਦੀ ਗੱਡੀ ਰੁਕਦੀ ਹੈਗੀ ਆ, ਜਿਹਨੂੰ ਇਹ ਮਨੋਹਰ ਲਾਲ ਧਾਕੜ ਹੁਣੀ ਚਲਾ ਰਹੇ ਆ। ਵਿੱਚੋਂ ਉਹਨਾਂ ਦੀ ਇੱਕ ਮਹਿਲਾ ਮਿੱਤਰ ਨਿਕਲਦੀ ਆ ਨਿਰਵਸਤਰ, ਰੋਡ ਦੇ ਉੱਤੇ ਇਹ ਜਿੱਦਾਂ ਸਬੰਧ ਬਣਾਉਂਦੇ ਆ। ਲਗਭਗ ਅੱਠ ਮਿੰਟ ਇਹ ਇਹੀ ਤਰ੍ਹਾਂ ਇਹ ਜਿਹੜੀ ਸ਼ਰਮਸਾਰ ਕਰਨ ਵਾਲੀ ਕਾਰਵਾਈ ਹੈਗੀ ਆ ਆਪਣੀ ਮਹਿਲਾ ਮਿੱਤਰ ਦੇ ਨਾਲ ਰੋਡ ਦੇ ਉੱਤੇ ਸ਼ਰੇਆਮ ਕਰਦਾ ਹੈਗਾ। ਤੇ ਇਹ ਜਿਹੜਾ ਸਾਰਾ ਹੀ ਕਾਰਨਾਮਾ ਇੱਥੇ ਇਹ ਕਰਦਾ ਰੋਡ ਦੇ ਉੱਤੇ, ਇਹ ਪੂਰਾ ਇੱਕ ਰਿਕਾਰਡ ਹੋ ਜਾਂਦਾ। ਐਨ ਐਚ ਏ ਆਈ ਦੇ ਜਿਹੜੇ ਸੀ ਸੀ ਟੀ ਵੀ ਕੈਮਰੇ ਲੱਗੇ ਹੁੰਦੇ ਆ, ਉਹਦੇ ਵਿੱਚ ਇਹ ਸਾਰਾ ਕਾਰਨਾਮਾ ਰਿਕਾਰਡ ਹੋ ਜਾਂਦਾ ਆ। ਇਸ ਤੋਂ ਪੂਰੇ ਨੌਂ ਦਿਨ ਬਾਅਦ ਇਹ ਜਿਹੜਾ ਵੀਡੀਓ ਸੀਗਾ ਸੀ ਸੀ ਟੀ ਵੀ ਕੈਮਰਾ ਦੇ ਵਿੱਚ ਬਣਾਇਆ ਹੋਇਆ ਸੀਗਾ, ਇਹ ਵਾਇਰਲ ਕਰ ਦਿੱਤਾ ਜਾਂਦਾ ਆ। ਇਸ ਤੋਂ ਬਾਅਦ ਇਹ ਜਿਹੜਾ ਮਨੋਹਰ ਲਾਲ ਧਾਕੜ ਹੈਗਾ ਆ, ਇਹਦੇ ਪੁਲਿਸ ਦੇ ਵਿੱਚ ਇਹਦੇ ਖਿਲਾਫ ਮਾਮਲਾ ਦਰਜ ਹੁੰਦਾ ਹੈ ਤੇ ਇਹ ਮੰਦਸੌਰ ਜ਼ਿਲ੍ਹੇ ਦੇ ਭਾਨਪੁਰ ਦੇ ਇਹ ਥਾਣੇ ਦੇ ਵਿੱਚ ਜਾ ਕੇ ਖੁਦ ਸਰੈਂਡਰ ਕਰ ਦਿੰਦਾ ਹੈਗਾ। ਇਸ ਬੰਦੇ ਨਾਲ ਰੋਡ ਤੇ ਦਿਸਣ ਵਾਲੀ ਔਰਤ ਕੌਣ ਸੀਗੀ, ਕਿਸ ਤਰ੍ਹਾਂ ਬਲੈਕਮੇਲਿੰਗ ਕਰਨ ਵਾਲਾ ਵੀ ਸਿਸਟਮ ਇਹਦੇ ਪਿੱਛੇ ਸ਼ਾਮਿਲ ਸੀਗਾ, ਉਹਦੇ ਬਾਰੇ ਵੀ ਸਾਰੀ ਗੱਲ ਕਰਦੇ ਹਾਂ, ਆਜੋ। ਇਸ ਘਟਨਾ ਤੋਂ ਬਾਅਦ ਇਹ ਕਾਂਗਰਸ ਵਾਲਿਆਂ ਨੇ ਇਹ ਜਿਹੜਾ ਰੋਡ ਸੀਗਾ ਦਿੱਲੀ ਬੰਬਈ expresshighway, ਉਹਨੂੰ ਜਾ ਕੇ ਇਹਨਾਂ ਨੇ ਗੰਗਾ ਜਲ ਦੇ ਨਾਲ ਇਹ ਮਤਲਬ ਕਿ ਪਿਊਰੀਫਾਈ ਵੀ ਕੀਤਾ। ਫਿਲਹਾਲ ਜਿਹੜੇ ਭਾਜਪਾ ਵਾਲੇ ਸੀਗੇ ਉਹ ਵੀ ਇਹ ਤੋਂ ਪੱਲਾ ਛਡਾਉਂਦੇ ਦਿਸੇ ਹੈਗੇ ਆ। ਬੇਸ਼ੱਕ ਇਹ ਜਿਹੜਾ ਬੰਦਾ ਸੀਗਾ ਮਨੋਹਰ ਲਾਲ ਧਾਕੜ, ਉਹਦੀ ਜਿਹੜੀ ਪਤਨੀ ਸੀਗੀ ਮੰਦਸੌਰ ਜ਼ਿਲ੍ਹੇ ਦੀ ਪ੍ਰੀਸ਼ਦ ਦੀ ਮੈਂਬਰ ਹੈਗੀ ਆ ਭਾਜਪਾ ਵੱਲੋਂ, ਪਰ ਫਿਲਹਾਲ ਭਾਜਪਾ ਵਾਲੇ ਇਹ ਤੋਂ ਖਹਿੜਾ ਛਡਾਉਂਦੇ ਨਜ਼ਰ ਆਏ ਕਿ ਇਹ ਸਾਡਾ ਕੋਈ ਨੇਤਾ ਨਹੀਂ ਹੈਗਾ। ਤੇਰਾਂ ਮਈ ਦੀ ਰਾਤ ਨੂੰ ਇਹ ਧਾਕੜ ਹੁਣੀ ਉੱਥੇ ਬਣਾਉਂਦੇ ਹੈਗੇ ਆਪਣੇ ਸਬੰਧ, ਜਿਹੜਾ ਕਿ ਐਨ ਐਚ ਆਈ ਦੇ ਜਿਹੜੇ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਸਾਰੀ ਘਟਨਾ ਜਿਹੜੀ ਇਹ ਇਹ ਕੈਦ ਹੋ ਜਾਂਦੀ ਆ। ਜਿਹੜੇ ਉਸ ਸਮੇਂ ਉੱਥੇ ਦੇ ਕਰਮਚਾਰੀ ਸੀਗੇ ਐਨ ਐਚ ਏ ਆਈ ਦੇ, ਜਿਹੜੇ ਸੀ ਸੀ ਟੀ ਵੀ ਕੈਮਰਾ ਵਗੈਰਾ ਦੇਖਦੇ ਸੀਗੇ, ਉਹ ਇਹ ਸਾਰੀ ਘਟਨਾ ਨੂੰ ਉਹ ਸੀ ਸੀ ਟੀ ਵੀ ਕੈਮਰੇ ਥਰੂ ਦੇਖਦੇ ਰਹਿੰਦੇ ਆ। ਬਾਅਦ ਦੇ ਵਿੱਚ ਉਹ ਇੱਕ ਵੱਡੇ ਐਲ ਸੀ ਡੀ ਦੇ ਵਿੱਚ ਇਹ ਲਾ ਕੇ ਉਹ ਵੀਡੀਓ ਨੂੰ ਤੇ ਇੱਕ ਮੋਬਾਈਲ ਦੇ ਰਾਹੀਂ ਉਹਦਾ ਇੱਕ ਪੂਰਾ ਇਹ ਬਣਾ ਲੈਂਦੇ ਆ, ਐਮ ਐਮ ਐਸ ਬਣਾ ਲੈਂਦੇ ਕਹਿ ਲਓ ਨਾ, ਤੇ ਉਹ ਸਾਰਾ ਬਣਾ ਕੇ ਇਹ ਜਿਹੜਾ ਮਨੋਹਰ ਲਾਲ ਧਾਕੜ ਹੈ ਇਹਨੂੰ ਬਲੈਕਮੇਲ ਕਰਦੇ ਰਹਿੰਦੇ ਆ। ਅੱਠ ਦਿਨ ਤੱਕ ਇਹਨੂੰ ਬਲੈਕਮੇਲ ਕਰਦੇ ਰਹਿੰਦੇ ਆ ਉਹ ਐਨ ਐਚ ਏ ਆਈ ਦੇ ਕਰਮਚਾਰੀ। ਇਹਦੇ ਕੋਲੋਂ ਦਸ ਕੁ ਲੱਖ ਰੁਪਇਆ ਉਹ ਮੰਗਦੇ ਹੈਗੇ ਕਿ ਸਾਨੂੰ ਦਸ ਲੱਖ ਰੁਪਈਆ ਦੇ, ਨਹੀਂ ਤਾਂ ਜਿਹੜੀ ਤੇਰੀ ਵੀਡੀਓ ਹੈਗੀ ਆ ਉਹ ਵਾਇਰਲ ਕਰ ਦਿਆਂਗੇ।
ਇਹਦੇ ਨਾਲ ਕੋਈ ਵੀ ਉਹਦੀ ਜਿਹੜੀ ਹੈਗੀ ਆ ਇਹਨਾਂ ਦਾ ਸਮਝੌਤਾ ਨਹੀਂ ਹੁੰਦਾ। ਇੰਨੇ ਦਿਨ ਇਹਨਾਂ ਦੀ ਗੱਲਬਾਤ ਚੱਲਦੀ ਰਹਿੰਦੀ ਆ। ਆਖਰ ਨੂੰ ਇਹ ਬਾਈ ਮਈ ਨੂੰ ਇਹ ਜਿਹੜੀ ਵੀਡੀਓ ਹੈਗੀ ਆ ਇਹ ਵਾਇਰਲ ਕਰ ਦਿੱਤੀ ਜਾਂਦੀ ਆ। ਵਾਇਰਲ ਤਾਂ ਹੀ ਕੀਤੀ ਹੋਣੀ ਆ, ਇਹਨੇ ਨਹੀਂ ਪੈਸੇ ਉਹਨੂੰ ਦਿੱਤੇ ਆ। ਸੋ ਜਿਹੜੇ ਤਿੰਨ ਜਿਹੜੇ ਕਰਮਚਾਰੀ ਹੈਗੇ ਆ ਐਨ ਐਚ ਏ ਆਈ ਦੇ, ਉਹਨਾਂ ਦੇ ਉੱਤੇ ਪੁਲਿਸ ਨੇ ਵੀ ਐਕਸ਼ਨ ਲਿਆ, ਐਨ ਐਚ ਏ ਆਈ ਨੇ ਵੀ ਉਹਨਾਂ ਨੂੰ ਉੱਥੋਂ ਕੱਢ ਦਿੱਤਾ ਹੈ ਤੇ ਪੁਲਿਸ ਵੀ ਉਹਨਾਂ ਤੋਂ ਪੁੱਛਗਿੱਛ ਕਰ ਰਹੀ ਆ। ਫਿਲਹਾਲ ਜਿਹੜਾ ਇਹ ਮਨੋਹਰ ਲਾਲ ਧਾਕੜ ਹੋਣੀ ਆ, ਇਹ ਪੁਲਿਸ ਦੇ ਕੋਲ ਆਪੇ ਹੀ ਸਰੈਂਡਰ ਕਰਕੇ ਗਏ ਸੀਗੇ ਤੇ ਇਹਨਾਂ ਨੂੰ ਜਿਹੜੀਆਂ ਧਾਰਾਵਾਂ ਲੱਗੀਆਂ ਸੀਗੀਆਂ ਉਹ ਮਤਲਬ ਕਿ ਬੇਲੇਬਲ ਸੀਗੀਆਂ, ਉਹਨਾਂ ਤੇ ਜ਼ਮਾਨਤ ਵੀ ਮਿਲ ਚੁੱਕੀ ਆ। ਤੇ ਬਾਹਰ ਆ ਕੇ ਭਾਜੀ ਹੁਣੀ ਇਹ ਦੱਸਿਆ ਕਿ ਇਹ ਜਿਹੜੀ ਵੀਡੀਓ ਸਾਰੀ ਸੀਗੀ ਇਹ ਏ ਆਈ ਨਾਲ ਜਨਰੇਟ ਕੀਤੀ ਹੋ ਸੀਗੀ, ਮੈਂ ਤਾਂ ਇਹਦੇ ਵਿੱਚ ਹੈ ਹੀ ਨਹੀਂ ਸੀਗਾ। ਇਹਦੇ ਵਕੀਲ ਨੇ ਵੀ ਇਹੀ ਗੱਲ ਦੱਸੀ। ਸੋ ਏ ਆਈ ਦਾ ਲੋਕੀ ਕਹਿੰਦੇ ਆ ਕਿ ਨੁਕਸਾਨ ਬਹੁਤ ਹੋ ਗਿਆ। ਮੈਨੂੰ ਲੱਗਦਾ ਅੱਜ ਕੱਲ੍ਹ ਜਿਹੜੇ ਲੋਕ ਐਦਾਂ ਦੇ ਹੈਗੇ ਆ, ਜਿਨ੍ਹਾਂ ਦੀਆਂ ਅਸਲੀਅਤ 'ਚ ਐਦਾਂ ਦੇ ਕਾਰਨਾਮੇ ਕਰਦੇ ਆ, ਮੈਨੂੰ ਲੱਗਦਾ ਉਹ ਵੀ ਆਪਣਾ ਸਾਰਾ ਇਹ ਏ ਆਈ ਤੇ ਮੜੀ ਜਾਂਦੇ ਆ। ਸੋ ਇਹਦਾ ਜਿਹੜਾ ਵਕੀਲ ਆ ਉਹਨੇ ਕਿਹਾ ਕਿ ਇਹ ਫੋਰੈਂਸਿਕ ਜਾਂਚ ਹੋਣੀ ਚਾਹੀਦੀ ਹੈ ਇਹ ਵੀਡੀਓ ਦੀ, ਇਹ ਅਸਲੀ ਆ ਨਕਲੀ ਆ, ਫੇਰ ਹੀ ਅਸੀਂ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਇਹੀ ਸੀ। ਜਿਹੜੀ ਹੈਰਾਨੀਜਨਕ ਗੱਲ ਇਹ ਸੀਗੀ ਕਿ ਉਹ ਔਰਤ ਕੌਣ ਸੀਗੀ ਜਿਹੜੀ ਇਸ ਹੱਦ ਤੱਕ ਹੱਦਾਂ ਪਾਰ ਕਰਕੇ ਇਹ ਮੰਤਰੀ ਜਿਹਦੀ ਸ਼ਕਲ ਨਾ ਅਕਲ ਨਾ ਇਹਦੇ ਨਾਲ ਉਹ ਸਾਰਾ ਕੁਝ ਕਰਨ ਲਈ ਤਿਆਰ ਹੋ ਗਈ। ਸੋ ਕਾਂਗਰਸ ਦੇ ਇੱਕ ਨੇਤਾ ਨੇ ਇਹਦੇ ਲਈ ਦਾਅਵਾ ਕੀਤਾ ਹੈ ਕਿ ਉਹ ਜਿਹੜੀ ਵੀਡੀਓ 'ਚ ਦਿਸਣ ਵਾਲੀ ਔਰਤ ਹੈਗੀ ਆ ਉਹ ਮੰਦਸੌਰ ਜ਼ਿਲ੍ਹੇ ਦੀ ਇੱਕ ਸਰਕਾਰੀ ਸਕੂਲ ਦੀ ਅਧਿਆਪਕਾ ਹੈਗੀ ਆ ਤੇ ਉਹਨੇ ਆਪਣੀ ਜਿਹੜੇ ਇਹ ਤਬਾਦਲੇ ਲਈ, ਮਤਲਬ ਕਿ ਆਪਣੀ ਬਦਲੀ ਬੁਦਲੀ ਦੇ ਚੱਕਰ ਦੇ ਵਿੱਚ ਇਹ ਮਨੋਹਰ ਲਾਲ ਧਾਕੜ ਦੇ ਸੰਪਰਕ ਦੇ ਵਿੱਚ ਆਈ ਸੀਗੀ। ਤੇ ਇਹ ਜਿਹੜਾ ਆਰੋਪੀ ਮਨੋਹਰ ਲਾਲ ਧਾਕੜ ਹੈਗਾ, ਇਹਦੀ ਜਿਹੜੀ ਪਤਨੀ ਹੈ ਜ਼ਿਲ੍ਹਾ ਪੰਚਾਇਤ ਸਦੱਸਿਆ ਹੈਗੀ ਆ ਤੇ ਉਹ ਜਿਹੜਾ ਜਿਹੜੀ ਔਰਤ ਦੇ ਨਾਲ ਇਹ ਫੜ ਹੋਇਆ ਹੈਗਾ ਉਹ ਇੱਕ ਸਰਕਾਰੀ ਵਿਦਿਆਲਿਆ ਦੇ ਵਿੱਚ ਪੜ੍ਹਾਉਂਦੀ ਆ ਤੇ ਉਸੇ ਹੀ ਸੇਮ ਮੰਦਸੌਰ ਸ਼ਹਿਰ ਦੇ ਵਿੱਚ ਹੀ ਉਹ ਪੜ੍ਹਾਉਂਦੀ ਆ ਤੇ ਇਹਦੀ ਘਰ ਵਾਲੀ ਵੀ ਉੱਥੇ ਹੀ ਇਹ ਇਹ ਪੰਚਾਇਤ ਦੀ ਸਦੱਸਿਆ ਹੈਗੀ ਆ। ਤਾਂ ਕਰਕੇ ਉਹ ਚਾਹੁੰਦੇ ਸੀਗੇ ਸ਼ਾਇਦ ਇਹਦੀ ਘਰ ਵਾਲੀ ਜਾਂ ਇਹ ਉੱਥੇ ਕੋਈ ਉਹਦੀ ਬਦਲੀ ਬੁਦਲੀ ਕਰਾ ਸਕਦਾ, ਜਿੱਦਾਂ ਕਿ ਦੱਸਿਆ ਜਾ ਰਿਹਾ। ਫਿਰ ਉਹ ਬਦਲੀ ਕਰਾਉਣ ਦੇ ਚੱਕਰ ਦੇ ਵਿੱਚ ਇਹਦੇ ਝਾਂਸੇ 'ਚ ਆ ਗਈ। ਸੋ ਇਹ ਕਿਸੇ ਕਾਂਗਰਸੀ ਜਿਹੜਾ ਉੱਥੇ ਦਾ ਕੋਈ ਜ਼ਿਲ੍ਹੇ ਦਾ ਹੈਗਾ, ਮੰਦਸੌਰ ਜ਼ਿਲ੍ਹੇ ਦਾ, ਉਹਨੇ ਇਹ ਸਾਰੇ ਖੁਲਾਸੇ ਕੀਤੇ ਹੈਗੇ ਆ। ਇਸ ਮਾਮਲੇ ਵਿੱਚ ਵੀ ਇਹ ਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਆ ਕਿ ਹੋ ਸਕਦਾ ਉਸ ਔਰਤ ਨੂੰ ਤੇਰਾ ਉੱਥੋਂ ਤਬਾਦਲਾ ਕਰਾ ਦਾਂਗੇ, ਤੇਰੀ ਬਦਲੀ ਕਰਾ ਦਾਂਗੇ ਜਾਂ ਤੈਨੂੰ ਇੱਥੋਂ ਕੋਈ ਨੌਕਰੀ ਤੋਂ ਕਢਾ ਦਾਂਗੇ, ਇਸ ਤਰ੍ਹਾਂ ਦੇ ਉਹਦੇ ਉਹਨੂੰ ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਡਰਾ ਧਮਕਾ ਕੇ ਵੀ ਉਹਦੇ ਨਾਲ ਕੋਈ ਸਬੰਧ ਬਣਾਏ ਹੋ ਸਕਦੇ ਆ। ਫਿਲਹਾਲ ਇਹ ਮਾਮਲਾ ਬਲਾਤਕਾਰ ਤੱਕ ਵੀ ਜਾ ਸਕਦਾ ਹੈ ਜਿੱਦਾਂ ਕਿ ਇਹ ਦੱਸ ਰਿਹਾ। ਬਾਕੀ ਪੁਲਿਸ ਇਹਦੀ ਪੂਰੀ ਜਾਂਚ ਕਰ ਰਹੀ ਹੈ। ਮਨੋਹਰ ਲਾਲ ਧਾਕੜ ਨੂੰ ਏ ਆਈ ਦਾ ਸਹਾਰਾ ਲੈ ਕੇ ਕਹਿ ਰਿਹਾ ਕਿ ਮੈਂ ਹੈ ਹੀ ਨਹੀਂ ਸੀਗਾ। ਸੋ ਕਾਰ ਤਾਂ ਵੀ ਇਹ ਕਹਿ ਰਿਹਾ ਕਿ ਇਹ ਤਾਂ ਮੈਂ ਪਹਿਲਾਂ ਹੀ ਵੇਚ-ਬੂਚ ਦਿੱਤੀ ਸੀਗੀ। ਸੋ ਕਿਤੇ ਨਾ ਕਿਤੇ ਬਚਣ ਦੀਆਂ ਸਕੀਮਾਂ ਇਹਦੇ ਵੱਲੋਂ ਲਾਈਆਂ ਜਾ ਰਹੀਆਂ। ਫਿਲਹਾਲ ਜਿਹੜੀ ਪੁਲਿਸ ਕੋਲ ਰਿਪੋਰਟ ਲਿਖਾਈ ਸੀਗੀ ਉਹ ਇਹਦੇ ਘਰਦਿਆਂ ਦੁਆਰਾ ਹੀ ਲਿਖਾਈ ਸੀਗੀ ਕਿ ਵੀਡੀਓ ਇਹਦੀ ਵਾਇਰਲ ਕੀਤੀ ਜਾ ਰਹੀ ਹੈ ਇਹਦੇ ਨਾਮ ਦੇ ਹੇਠ, ਕਿ ਇਹਦੀ ਜਾਂਚ ਪਰਖ ਕੀਤੀ ਜਾਵੇ।
ਫਿਲਹਾਲ ਪੁਲਿਸ ਨੇ ਇਹਨੂੰ ਫੜ ਲਿਆ ਹੀ, ਫਿਰ ਇਹਦੀ ਜ਼ਮਾਨਤ ਵੀ ਮਿਲ ਚੁੱਕੀ ਹੈ, ਇਹਨੂੰ ਇਸ ਵੇਲੇ ਬਾਹਰ ਹੈਗਾ। ਜਿਹੜੀ ਉਹ ਔਰਤ ਸੀਗੀ, ਉਹਦੇ ਬਾਰੇ ਪੂਰੀ ਛਾਣਬੀਣ ਕੀਤੀ ਜਾ ਰਹੀ ਆ। ਐਨ ਐਚ ਏ ਆਈ ਦੇ ਜਿਹੜੇ ਜਿੰਨੇ ਕੁ ਕਰਮਚਾਰੀ ਸੀਗੇ, ਤਿੰਨ ਉੱਥੋਂ ਕੱਢ ਦਿੱਤੇ ਗਏ। ਬਾਕੀ ਵੀ ਜਿਨ੍ਹਾਂ ਦੀ ਉੱਥੇ ਡਿਊਟੀ ਸੀਗੀ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਉੱਥੇ ਤੇਰਾਂ ਚੌਦਾਂ ਜਾਣੇ, ਉਹਨਾਂ ਨਾਲ ਵੀ ਪੂਰੀ ਉਹਨਾਂ ਦੀ ਵੀ ਪੁੱਛਗਿੱਛ ਕੀਤੀ ਜਾ ਰਹੀ ਆ। ਸੋ ਅੱਗੇ ਇਸ ਮਾਮਲੇ ਦੇ ਵਿੱਚ ਕੀ ਮੋੜ ਆਉਂਦਾ ਆ, ਉਹ ਦੇਖਣ ਨੂੰ ਮਿਲੂਗਾ। ਫਿਲਹਾਲ ਛੁੱਟ ਛੁੱਟ ਹੀ ਜਾਣਾ, ਕਿਹਨੇ ਪੁੱਛਣਾ ਹੁੰਦਾ, ਤੁਹਾਨੂੰ ਪਤਾ ਹੀ ਆ। ਇਸ ਤੋਂ ਪਹਿਲਾਂ ਯੂਪੀ ਦੇ ਗੋਡਾ ਜ਼ਿਲ੍ਹੇ ਦੇ ਵਿੱਚ ਵੀ ਇੱਕ ਭਾਜਪਾ ਦਾ ਇਹ ਨੇਤਾ ਸੀਗਾ, ਜਿਹੜਾ ਇੱਕ ਔਰਤ ਨੂੰ ਇਦਾਂ ਜੱਫੀ ਪਾਉਂਦਾ ਨਜ਼ਰ ਆਇਆ ਸੀਗਾ। ਬਾਅਦ ਦੇ ਵਿੱਚ ਉਹਨੇ ਇਹ ਬਿਆਨ ਦਿੱਤਾ ਕਿ ਉਹ ਔਰਤ ਨੂੰ ਚੱਕਰ ਵਗੈਰਾ ਆਉਣ ਲੱਗ ਪਏ ਸੀਗੇ, ਮੈਂ ਤਾਂ ਉਹਨੂੰ ਇਦਾਂ ਸੰਭਾਲਦਾ ਸੀਗਾ। ਇਹ ਜਿਹੜੇ ਜੱਫੀ ਵਗੈਰਾ ਪਾ ਰਹੇ ਸੀਗੇ, ਉਹਨਾਂ ਤੋਂ ਚੱਕਰ ਵਾਲਾ ਤਾਂ ਹਿਸਾਬ ਕਿਤਾਬ ਲੱਗਦਾ ਨਹੀਂ ਸੀਗਾ। ਇਹ ਯੂਪੀ ਦੇ ਗੋਡਾ ਜ਼ਿਲ੍ਹੇ ਦੇ ਵਿੱਚ ਹੈਗੇ ਆ, ਜਿਹੜਾ ਜ਼ਿਲ੍ਹਾ ਅਧਿਅਕਸ਼ ਭਾਜਪਾ ਦਾ ਹੈਗਾ ਅਮਰ ਕਿਸ਼ੋਰ ਕਸ਼ਪ ਦਾ ਇਹ ਇਹ ਜਿਹੜੇ ਵੀਡੀਓ ਸੀਗੇ ਜਿਹੜੀ ਵਾਇਰਲ ਹੋਈ ਸੀ, ਬਾਰਾਂ ਅਪ੍ਰੈਲ ਦੀ ਇਹ ਦੱਸੀ ਜਾ ਰਹੀ ਆ। ਸੋ ਇਸ ਤਰ੍ਹਾਂ ਦੇ ਜਿਹੜੇ ਮੰਤਰੀ ਹੈਗੇ ਆ, ਇਹ ਥਾਂ ਥਾਂ ਦੇ ਉੱਤੇ ਨੇਤਾ ਜਿਹੜੇ ਹੈਗੇ ਆ, ਉਹਨਾਂ ਤੋਂ ਬਚੋ। ਫਿਲਹਾਲ ਜਿਹਨੂੰ ਇਹ ਗੋਡਾ ਯੂਪੀ ਦੇ ਵਿੱਚ ਜੱਫੀਆਂ ਪਾ ਰਿਹਾ ਸੀ, ਉਹ ਕੋਈ ਭਾਜਪਾ ਦੀ ਹੀ ਕਾਰਿਆਕਰਤਾ ਦੱਸਿਆ ਜਾ ਰਿਹਾ। ਸੋ ਇਦਾਂ ਦੀਆਂ ਜਗ੍ਹਾ ਜਿੱਥੇ ਔਰਤਾਂ ਜਾਂਦੀਆਂ ਹੈਗੀਆਂ, ਇੰਨੀਆਂ ਕੋਈ ਸੇਫ ਨਹੀਂ ਗੀਆਂ। ਸੋ ਇਹ ਮੰਤਰੀ ਸੰਤਰੀ ਭਾਵੇਂ ਕਿਸੇ ਦੇ ਵੀ ਪਾਰਟੀ ਦੇ ਹੈਗੇ ਆ, ਇਹਨਾਂ ਦੇ ਪਿੱਛੇ ਅਸੀਂ ਲੱਗ ਜਾਂਦੇ ਖਰੇ ਇਹ ਬੜੇ ਸੱਚੇ ਸੁੱਚੇ ਬੰਦੇ ਹੁੰਦੇ ਆ। ਸਾਰੇ ਸੱਚੇ ਸੁੱਚੇ ਨਹੀਂ ਹੁੰਦੇ, ਚੰਗੇ ਵੀ ਹੋਊਗੇ। ਸੋ ਇਸ ਤਰ੍ਹਾਂ ਦੇ ਲੋਕਾਂ ਤੋਂ ਬਚੋ। ਇਹ ਇਕੱਲੇ ਯੂਪੀ, ਮੱਧ ਪ੍ਰਦੇਸ਼ ਜਾਂ ਹੋਰ ਕਿਤੇ ਨਹੀਂ, ਪੰਜਾਬ ਦੇ ਵਿੱਚ ਵੀ ਥਾਂ ਥਾਂ ਦੇ ਉੱਤੇ ਇਦਾਂ ਦੇ ਲੋਕ ਮੌਜੂਦ ਹੈਗੇ ਆ। ਸੋ ਜਿਹੜੇ ਫਾਇਦਾ ਉਠਾਉਣ ਨੂੰ ਹਮੇਸ਼ਾ ਤਿਆਰ ਰਹਿੰਦੇ ਆ, ਇਦਾਂ ਦੇ ਲੋਕਾਂ ਤੋਂ ਬਚੋ। ਇਹੀ ਗੱਲਬਾਤ ਸੀਗੀ ਤੇ ਕਹਾ ਧਾਕੜ ਦੀ ਤੇ ਕਹਾ ਯੂਪੀ ਦੀ। ਧਾਕੜ ਨੂੰ ਕੋਈ ਹੋਰ ਲੱਭਾ ਨਹੀਂਗਾ ਹਨਾ, ਵੀ ਤੂੰ ਕਿਤੇ ਹੋਰ ਜਗ੍ਹਾ ਤੇ ਚੱਲ ਜਾ, ਰੋਡ ਤੇ ਲੱਗਾ, ਗੱਡੀ ਚੱਲ ਜਾ, ਕੋਈ ਹੋਰ ਕੋਈ ਲੈ ਜਾ, ਕੋਈ ਘਰ, ਹੋਟਲ, ਕਿਤੇ ਸੌ ਚੀਜ਼ਾਂ ਹਨਾ ਅਵੇਲੇਬਲ ਹੁੰਦੀਆਂ ਨਾ। ਕਿਉਂ ਤੁਸੀਂ ਆਪਣਾ ਜਲੂਸ ਆਪੇ ਕੱਢੀ ਜਾ ਰਹੇ ਨਾ? ਇੱਕ ਤਰ੍ਹਾਂ ਨਾਲ ਹਾਸਾ ਵੀ ਆਉਂਦਾ ਵੀ ਕਿਸ ਕਿਸ ਤਰ੍ਹਾਂ ਦੇ ਲੋਕ ਜਿਹੜੇ ਹੈਗੇ ਆ ਮੌਜੂਦ ਹੈਗੇ ਆ, ਕਿੱਦਾਂ ਦੇ ਨੇਤਾ ਆ ਜਿਨ੍ਹਾਂ ਨੂੰ ਲੋਕ ਜਿਨ੍ਹਾਂ ਦੇ ਪਿੱਛੇ ਤੁਰੇ ਫਿਰਦੇ ਆ ਨਾ, ਰੈਲੀਆਂ ਕਰਦੇ ਆ, ਲੋਕ ਉਹਨਾਂ ਨੂੰ ਆਪਣਾ ਨੇਤਾ ਸਮਝਦੇ ਆ ਤੇ ਨੇਤਾ ਇਸ ਤਰ੍ਹਾਂ ਦੇ ਨੇਤਾ ਹੈਗੇ ਆ। ਸੋ ਬਚੋ ਇਦਾਂ ਦੇ ਲੋਕਾਂ ਤੋਂ। ਇਹੀ ਆਪਣੀ ਖਬਰਸਾਰ ਸੀ। ਮਾੜੀ ਚੰਗੀ ਸੀ ਥੱਲੇ ਕਮੈਂਟ ਕਰਕੇ ਦੱਸ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲ।